ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੇ ਵਿੱਚ ਜ਼ਿਕਰ ਅਸੀਂ ਖਬਰਾਂ ਹੋ ਜਿਨ੍ਹਾਂ ਦਾ ਸਿੱਧੇ ਤੌਰ ਤੇ ਤੁਹਾਨੂੰ ਅਸਰ ਪੈਂਦਾ ਹੈ। ਖੈਰ, ਜਦੋਂ ਪੰਜਾਬ ਦੇ ਵਿੱਚ ਪਾਣੀ ਪਾਣੀ ਹੋਵੇ, ਸਿਆਸਤ, ਲਾਸ਼ਾਂ, ਫੇਰੀਆਂ, ਫੋਟੋਆਂ, ਇਹਨਾਂ ਦਾ ਜ਼ਿਕਰ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਤੇ ਜ਼ਿਕਰ ਜਦੋਂ ਪੰਜਾਬ ਦੇ ਵਿੱਚ ਦਰਿਆਵਾਂ ਤੋਂ ਬਾਹਰ ਆਏ ਪਾਣੀ ਦੀ ਵਜ੍ਹਾ ਦੇ ਨਾਲ ਕਿਸ਼ਤੀਆਂ ਦੀ ਥਾਂ ਵੱਡੇ ਵੱਡੇ ਬੇੜੇ ਚਲਾਉਣੇ ਪੈ ਜਾਣ, ਫਿਰ ਫਰਕ ਤਾਂ ਪੈਂਦਾ ਹੈ। ਮੈਂ ਇਹਨਾਂ ਖਬਰਾਂ ਦਾ ਜ਼ਿਕਰ ਕਰਾਂਗਾ, ਪਰ ਸਭ ਤੋਂ ਪਹਿਲਾਂ ਜ਼ਿਕਰ ਕਰਨ ਜਾ ਰਿਹਾ ਹਾਂ ਕਿਉਂਕਿ ਜਦੋਂ ਹੜ੍ਹ ਦੀ ਵਜ੍ਹਾ ਦੇ ਨਾਲ 46 ਲੋਕਾਂ ਦੀ ਮੌਤ ਹੋ ਜਾਂਦੀ ਹੈ, ਆਪਣੇ ਵਿਛੜਦੇ ਨੇ, ਫਿਰ ਫਰਕ ਤਾਂ ਪੈਂਦਾ। ਜੀ ਹਾਂ, ਪੰਜਾਬ ਦੇ ਵਿੱਚ ਹੜ੍ਹ ਦੀ ਵਜ੍ਹਾ ਦੇ ਨਾਲ 3 ਹੋਰ ਲੋਕਾਂ ਦੀ ਮੌਤ ਹੋਈ ਹੈ ਤੇ ਮੌਤਾਂ ਦਾ ਅੰਕੜਾ ਵੱਧ ਕੇ ਹੁਣ 46 ਤੱਕ ਪਹੁੰਚ ਗਿਆ ਹੈ। ਅੰਮ੍ਰਿਤਸਰ ਤੇ ਹੁਸ਼ਿਆਰਪੁਰ ਜ਼ਿਲ੍ਹੇ ਮੌਤਾਂ ਦੇ ਲਿਹਾਜ਼ ਦੇ ਨਾਲ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਏ ਨੇ ਔਰ 7-7 ਮੌਤਾਂ ਹੋਈਆਂ ਨੇ ਦੋਵੇਂ ਜ਼ਿਲ੍ਹਿਆਂ ਦੇ ਵਿੱਚ। ਲਾਪਤਾ 3 ਲੋਕਾਂ ਦੀ ਭਾਲ ਲਗਾਤਾਰ ਜਾਰੀ ਹੈ। ਹੁਣ ਤੱਕ ਜੋ ਅੰਕੜਾ ਸਾਹਮਣੇ ਆਇਆ ਹੈ ਸਰਕਾਰ ਦੇ ਵੱਲੋਂ ਜਾਰੀ ਕੀਤਾ ਗਿਆ, 1996 ਪਿੰਡ ਯਾਨੀ ਕਰੀਬ 2000 ਪਿੰਡ ਇਸ ਸਮੇਂ ਹੜ੍ਹਾਂ ਦੀ ਵਜ੍ਹਾ ਦੇ ਨਾਲ ਪ੍ਰਭਾਵਿਤ ਨੇ। ਕਰੀਬ 4 ਲੱਖ ਲੋਕਾਂ ਦੀ ਆਬਾਦੀ, ਪੰਜਾਬ ਦੀ 3,87,000 ਤੋਂ ਜ਼ਿਆਦਾ ਆਬਾਦੀ ਇਸ ਸਮੇਂ ਹੜ੍ਹ ਦੀ ਵਜ੍ਹਾ ਦੇ ਨਾਲ ਪ੍ਰਭਾਵਿਤ ਹੈ ਤੇ ਮੌਤਾਂ ਦਾ ਅੰਕੜਾ ਲਗਾਤਾਰ ਵਧਿਆ ਹੈ ਔਰ ਹੁਣ ਤੱਕ ਜਿਹੜੀ ਮੌਤਾਂ ਦੀ ਗਿਣਤੀ ਔਰ ਕਰੀਬ ਤੁਸੀਂ ਕਹਿ ਸਕਦੇ ਹੋ ਕਿ 3 24 ਘੰਟਿਆਂ ਦੇ ਵਿੱਚ ਹੋਰ ਵੱਧ ਗਈ, 46 ਤੱਕ ਹੈ। 3 ਲੋਕ ਲਾਪਤਾ ਦੱਸੇ ਜਾ ਰਹੇ ਨੇ ਤੇ ਇਸ ਵਿਚਾਲੇ ਸਵਾਲ ਇਹ ਵੀ ਹੈ ਕਿ ਆਖਿਰ ਇਹ ਮੌਤਾਂ ਦਾ ਸਿਲਸਿਲਾ ਰੁਕੇਗਾ ਕਦੋਂ? ਤਾਂ ਮੈਂ ਤੁਹਾਨੂੰ ਅੰਕੜੇ ਦਿਖਾ ਰਿਹਾ। ਇਹ ਵੀ ਜ਼ਿਕਰ ਕਰ ਦਵਾਂ ਕਿ ਜਿਹੜੀਆਂ ਮੌਤਾਂ ਦਾ ਅੰਕੜਾ ਹੈ ਉਹ 46 ਤੱਕ ਪਹੁੰਚ ਚੁੱਕਿਆ ਹੈ, ਜੋ ਆਲਰੇਡੀ ਮੈਂ ਜ਼ਿਕਰ ਕੀਤਾ, ਔਰ 3 ਹੋਰ ਲੋਕਾਂ ਦੀ ਮੌਤ ਹੋਈ ਹੈ ਪਿਛਲੇ 24 ਘੰਟਿਆਂ ਦੇ ਵਿੱਚ। ਔਰ ਕਾਬਲੇ ਗੌਰ ਇਹ ਵੀ ਹੈ ਕਿ ਲਾਪਤਾ 3 ਲੋਕਾਂ ਦੀ ਭਾਲ ਜਾਰੀ ਹੈ। 1996 ਪਿੰਡ ਹੜ੍ਹਾਂ ਦੀ ਵਜ੍ਹਾ ਨਾਲ ਪ੍ਰਭਾਵਿਤ ਹੋਏ ਨੇ। 3,87,000 ਲੋਕ ਹੁਣ ਤੱਕ ਆਬਾਦੀ ਜਿਹੜੀ ਹੈ ਉਹ ਹੜ੍ਹਾਂ ਦੀ ਵਜ੍ਹਾ ਨਾਲ ਪ੍ਰਭਾਵਿਤ ਹੋਈ ਹੈ। ਤਾਂ ਇਹ ਅੰਕੜਾ ਇਹ ਜ਼ਰੂਰ ਚਿੰਤਾ ਨੂੰ ਵਧਾ ਰਿਹਾ ਹੈ ਔਰ ਪਾਣੀ ਕੁਝ ਥਾਵਾਂ ਦੇ ਉੱਤੇ ਹੇਠਾਂ ਹੋਇਆ, ਮੈਂ ਅੱਗੇ ਤਸਵੀਰਾਂ ਤੁਹਾਨੂੰ ਦਿਖਾਵਾਂਗਾ, ਪਰ ਜਿਹੜੀ ਇਹ ਦਿੱਕਤ ਹੈ ਬਿਲਕੁਲ ਘੱਟ ਨਹੀਂ ਹੋਈ। ਉਧਰ ਪੰਜਾਬ ਦੇ ਕਈ ਪਿੰਡਾਂ ਤੋਂ ਪਾਣੀ ਉਤਰਨਾ ਸ਼ੁਰੂ ਹੋ ਗਿਆ ਹੈ, ਪਰ ਫਾਜ਼ਿਲਕਾ ਦੇ ਵਿੱਚ ਭਾਰਤ ਦਾ ਸਭ ਤੋਂ ਆਖਰੀ ਪਿੰਡ ਜੋ ਬਾਰਡਰ ਦੇ ਉੱਤੇ ਹੈ ਉਹ ਹੁਣ ਵੀ ਡੁੱਬਿਆ ਅਤੇ ਇੰਟਰਨੈਸ਼ਨਲ ਬਾਰਡਰ ਦੇ ਨਾਲ ਲੱਗਦਾ ਪਿੰਡ ਦੋਨਾ ਨਾਨਕਾ ਅਜੇ ਵੀ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਗਲੀਆਂ ਨੇ ਦਰਿਆ ਦਾ ਰੂਪ ਧਾਰਨ ਕੀਤਾ ਹੋਇਆ ਹੈ, ਫਸਲਾਂ ਡੁੱਬੀਆਂ ਹੋਈਆਂ ਨੇ, ਇੱਥੋਂ ਤੱਕ ਕਿ ਘਰਾਂ ਦੇ ਅੰਦਰ ਵੀ ਪਾਣੀ ਵੜਿਆ ਹੋਇਆ ਹੈ। ਲੋਕਾਂ ਦਾ ਕਹਿਣਾ ਕਿ ਮਦਦ ਪੂਰੀ ਪਹੁੰਚ ਰਹੀ ਹੈ, ਪਰ ਪਾਣੀ ਵਾਲੀ ਸਮੱਸਿਆ ਗੰਭੀਰ ਹੈ।
ਚੱਲ ਰਹੀ ਹੈ। ਇਸੇ ਕਰਕੇ ਜਿਹੜਾ ਸਾਡਾ ਪਸ਼ੂ ਪਾਲਣ ਵਿਭਾਗ ਫਾਜ਼ਿਲਕਾ ਹੈ, ਉਹ ਦਿਨ ਰਾਤ ਮਿਹਨਤ ਕਰਕੇ ਆਪਣੀਆਂ ਟੀਮਾਂ ਦੇ ਥਰੂ, ਜਿਹੜੇ ਕਿ NDRF ਦੀ ਹੈਲਪ ਦੇ ਨਾਲ, ਫੌਜ ਦੀ ਹੈਲਪ ਦੇ ਨਾਲ, ਜਿਹੜੇ ਪਿੰਡਾਂ ਦੇ ਵਿੱਚ ਜਿਹੜੀ ਐਮਰਜੈਂਸੀ ਸੇਵਾਵਾਂ ਨੇ ਉਹ ਦਿਨ ਰਾਤ ਪ੍ਰੋਵਾਈਡ।
ਹੁਣ ਤੱਕ ਦੀ ਜਾਂਚ ਮੁਤਾਬਕ ਕੀ ਪਤਾ ਲੱਗਿਆ ਪਸ਼ੂਆਂ ਨੂੰ ਬਿਮਾਰੀ ਬਮੂਰੀ ਤੋਂ?
ਨਹੀਂ ਜੀ, ਹਾਲੇ ਤੱਕ ਤਾਂ ਪਸ਼ੂਆਂ ਦੀ ਜਿਹੜੀ ਬਿਮਾਰੀ ਹੈ, ਕੋਈ ਕਿਸੇ ਤਰ੍ਹਾਂ ਦੀ ਕੋਈ ਡੈਡਲੀ ਜਿਹੜੀ ਡਿਸੀਜ਼ ਹੈ ਜਾਂ ਕੋਈ ਵਾਇਰਲ ਇਨਫੈਕਸ਼ਨ ਨਹੀਂ ਫੈਲੀ ਹੈ।
ਹਲੇ ਬੱਚੇ।
ਬਟ ਜਿਹੜੇ ਐਮਰਜੈਂਸੀ ਕੇਸਿਸ ਹੈਗੇ ਨੇ, ਜਿਵੇਂ ਕੋਈ ਫ੍ਰੈਕਚਰ ਦਾ ਕੇਸ ਹੋ ਗਿਆ ਜਾਂ ਐਨੀਮਲ ਜਿਹੜਾ ਉਹ ਫੀਡ ਹੈਗਾ ਕਿਉਂਕਿ ਚਾਰਾ ਪੂਰੀ ਤਰ੍ਹਾਂ ਨਾਲ ਨਹੀਂ ਪਹੁੰਚ ਰਿਹਾ, ਉਸ ਤਰ੍ਹਾਂ ਦੇ ਕੇਸ ਜਿਹੜੇ ਕਿ ਸਾਡੇ ਕੋਲ ਨੇ ਉਹ ਰਿਪੋਰਟ ਹੋ ਰਹੇ ਨੇ।
ਹਾਲਾਂਕਿ ਇਸ ਪਿੰਡ ਦੇ ਵਿੱਚ ਆਰਮੀ ਤੇ NDRF ਪੂਰੀ ਤਰ੍ਹਾਂ ਮੁਸਤੈਦ ਹੈ ਅਤੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੇ ਨਾਲ-ਨਾਲ ਉਹਨਾਂ ਦੀ ਹਰ ਪੱਖੋਂ ਮਦਦ ਵੀ ਜਾਰੀ ਹੈ।
ਉਧਰ ਲੁਧਿਆਣਾ ਦੇ ਪਿੰਡ ਸਮਰਾਲੀ ਦੇ ਵਿੱਚ ਸਤਲੁਜ ਦਾ ਪਾਣੀ ਲਗਾਤਾਰ ਕਿਸਾਨਾਂ ਦੇ ਖੇਤਾਂ ਦੇ ਵਿੱਚ ਮਾਰ ਕਰ ਰਿਹਾ ਹੈ। ਉੱਥੇ ਦੀਆਂ ਕੁਝ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਬੰਨ ਸਸਰਾਲੀ ਵਾਲਾ ਸਭ ਤੋਂ ਵੱਧ ਚਿੰਤਾ ਦਾ ਵਿਸ਼ਾ ਬਣਿਆ ਰਿਹਾ ਪੂਰਾ ਸ਼ਨੀਵਾਰ ਦਾ ਦਿਨ। ਅਤੇ ਇੱਥੇ ਤੁਸੀਂ ਬੰਨ ਦੀ ਮਿੱਟੀ ਖਿਸਕਣ ਤੋਂ ਬਾਅਦ ਬੰਨ ਨੂੰ ਮਜ਼ਬੂਤ ਕਰਨ ਦਾ ਕੰਮ ਲਗਾਤਾਰ ਜਾਰੀ ਹੈ। ਆਰਮੀ, NDRF, ਪ੍ਰਸ਼ਾਸਨ ਦੀਆਂ ਟੀਮਾਂ ਤੇ ਸਥਾਨਕ ਲੋਕ ਮਿਲ ਕੇ ਰਾਹਤ ਤੇ ਬਚਾਅ ਕੰਮਾਂ 'ਚ ਲੱਗੇ ਹੋਏ ਨੇ। ਫਿਲਹਾਲ ਕਿਸੇ ਤਰ੍ਹਾਂ ਆਰਜ਼ੀ ਬੰਨ ਬਣਾ ਕੇ ਸਤਲੁਜ ਦੇ ਪਾਣੀ ਨੂੰ ਰੋਕਿਆ ਗਿਆ ਹੈ।
ਵੀ ਪਾਣੀ ਦਾ ਵਹਾਅ ਬਹੁਤ ਤੇਜ਼ ਹੋ ਗਿਆ, ਹਾਲਾਤ ਬਹੁਤ ਮਾੜੇ ਆ। ਦੇਖ ਲਓ, ਤੁਹਾਡੇ ਸਾਹਮਣੇ ਢਾਹ ਲੱਗੀ, ਇੱਧਰ ਦੇਖੋ ਕਿੰਨੀ ਢਾਹ ਲੱਗੀ ਹੈ। ਘੱਟੋ ਘੱਟ 10 ਫੁੱਟ ਇੱਧਰ ਨੂੰ ਆ ਵੀ ਗਏ ਹੈ।
ਘਟਣ ਦੇ ਸਾਰ ਹੈਗਾ ਜੇ ਪਿੱਛੋਂ ਮੀਂਹ ਘੱਟ ਪੈਣ ਤੇ ਸਾਨੂੰ ਆਹੀ ਤਾਂ ਅਪੀਲ ਇਹੀ ਕਰਦੇ ਆ ਵੀ ਪਾਣੀ ਥੋੜ੍ਹਾ ਜਿਹਾ ਅੱਧਾ ਘੱਟ ਕਰ ਦੇਣ, ਭਾਵੇਂ ਜ਼ਿਆਦਾ ਟਾਈਮ ਤੱਕ ਚੱਲੀ ਜਾਵੇ। ਜਿਹੜਾ ਹੁਣ ਇਸ ਟਾਈਮ ਜ਼ਮੀਨਾਂ ਸਾਡੀਆਂ ਬਾਹਰਲੀਆਂ ਕਰੋੜ ਕਰੋੜ ਦਾ ਕਿੱਲਾ ਜਿਹੜਾ ਸਾਡਾ ਨੁਕਸਾਨ ਹੋ ਰਿਹਾ, ਹੁਣ ਬਾਹਰਲੀਆਂ ਜ਼ਮੀਨਾਂ ਰੁੜਨ ਲੱਗ ਗਈਆਂ।
ਤੇ ਇਸ ਵਿਚਾਲੇ ਡੀਸੀ ਹਿਮਾਂਸ਼ੂ ਜੈਨ ਨੇ ਅਪਡੇਟ ਦਿੱਤਾ ਤੇ ਕਿਹਾ ਕਿ ਸਥਿਤੀ ਕੰਟਰੋਲ 'ਚ ਹੈ, ਲੋਕ ਅਫਵਾਹਾਂ ਤੋਂ ਬਚਣ।
ਪਾਣੀ ਦਾ ਫਲੋ ਹਜੇ ਥੱਲੇ ਚੱਲ ਰਿਹਾ ਹੈ, ਪਾਣੀ ਦਾ ਫਲੋ ਕੰਟਰੋਲਡ ਹੈ, ਬੰਨ ਇੱਥੇ ਬਣਿਆ ਹੋਇਆ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਘਬਰਾਉਣ ਦੀ ਲੋੜ ਨਹੀਂ ਬਿਲਕੁਲ ਵੀ। ਕਿਤੇ ਵੀ ਅਸੀਂ ਖੇਤ 'ਚ ਨਹੀਂ ਪਾਣੀ ਵੜਨ ਨਾ ਵੜਿਆ ਹੈਗਾ, ਨਾ ਵੜਨ ਦਿੰਦੇ ਆ। ਪ੍ਰਸ਼ਾਸਨ ਇੱਥੇ ਲੱਗਿਆ ਹੋਇਆ, ਟੀਮ ਸਾਰੇ ਪਿੰਡ ਵਾਲੇ ਇੱਥੇ ਲੱਗੇ ਹੋਏ ਆ।
ਬੇਸ਼ੱਕ ਇੱਥੇ ਹਾਲਾਤ ਕਾਬੂ 'ਚ ਨੇ, ਪਰ ਪ੍ਰਸ਼ਾਸਨ ਦੇ ਵੱਲੋਂ ਨੇੜਲੇ ਪਿੰਡਾਂ 'ਚ ਪਹਿਲਾਂ ਤੋਂ ਹੀ ਅਲਰਟ ਜਾਰੀ ਕੀਤਾ ਹੋਇਆ ਹੈ ਔਰ ਲਗਾਤਾਰ ਅਲਰਟ ਹੈ। ਔਰ ਇਸ ਸਭ ਦੇ ਵਿਚਾਲੇ ਚਿੰਤਾ ਇਸ ਕਰਕੇ ਵੀ ਵਧੀ ਹੋਈ ਹੈ ਕਿਉਂਕਿ ਜਿਹੜਾ ਇਹ ਬੰਨ ਹੈ, ਇਹ ਆਰਜ਼ੀ ਬੰਨ ਦੇ ਉੱਤੇ ਹੁਣ ਸਤਲੁਜ ਦਾ ਪਾਣੀ ਟਿਕਿਆ ਹੋਇਆ ਹੈ। ਖੈਰ, ਪ੍ਰਸ਼ਾਸਨ ਨੇ ਫਿਰ ਵੀ ਤੁਸੀਂ ਕਹਿ ਸਕਦੇ ਹੋ ਕਿ ਕਿਤੇ ਨਾ ਕਿਤੇ ਗੰਭੀਰਤਾ ਦਿਖਾਈ ਔਰ ਫਿਲਹਾਲ ਤੱਕ ਕੰਟਰੋਲ ਕਰਨ ਦੇ ਵਿੱਚ ਪ੍ਰਸ਼ਾਸਨ ਕਾਮਯਾਬ ਰਿਹਾ। ਮੈਂ ਅੱਗੇ ਵਧਦਾ ਤੇ ਹੁਣ ਤੁਹਾਨੂੰ ਲੈ ਕੇ ਚੱਲਦਾ ਲੁਧਿਆਣਾ ਦੇ ਵਿੱਚ ਤਾਂ ਪ੍ਰਸ਼ਾਸਨ ਕਿਸੇ ਹੱਦ ਤੱਕ ਕਾਮਯਾਬ ਹੋ ਗਿਆ, ਪਰ ਸਿਰਸਾ ਦੇ ਵਿੱਚ ਘੱਗਰ ਜ਼ਰੂਰ ਕਹਿਰ ਵਰ੍ਹਾ ਰਿਹਾ। ਸਿਰਸਾ ਦੇ ਵਿੱਚ ਘੱਗਰ ਨੇ ਅਜਿਹਾ ਭਿਆਨਕ ਰੂਪ ਧਾਰਿਆ ਹੈ ਕਿ 80 ਫੁੱਟ ਚੌੜਾ, ਜਾਂ ਘੱਗਰ ਦੇ ਵਿੱਚ 80 ਫੁੱਟ ਚੌੜਾ, ਇਹ ਤੁਹਾਨੂੰ ਪੂਰਾ ਨਜ਼ਰ ਆਏਗਾ, ਪਾੜ ਪੈ ਗਿਆ। ਅਤੇ ਘੱਗਰ ਦਰਿਆ ਦਾ ਇਹ ਬੰਨ ਹਰਿਆਣਾ ਵਾਲੇ ਪਾਸੇ ਪਿੰਡ ਪਨਿਹਾਰੀ ਦੇ ਬੁਰਜ ਕਮਰਗੜ੍ਹ ਵਿਚਾਲੇ ਟੁੱਟਿਆ, ਜਿਸ ਦੇ ਕਾਰਨ ਤਿੰਨ ਪਿੰਡਾਂ ਦੀ ਕਰੀਬ 1500 ਏਕੜ ਫਸਲ ਪਾਣੀ 'ਚ ਡੁੱਬ ਚੁੱਕੀ ਹੈ। ਸਭ ਤੋਂ ਜ਼ਿਆਦਾ ਨੁਕਸਾਨ ਮੋਡੀਆ ਖੇੜਾ ਤੇ ਗੁੱਡੀਆ ਖੇੜਾ ਪਿੰਡ ਦੇ ਵਿੱਚ ਹੋਇਆ, ਜਿਸ ਤੋਂ ਬਾਅਦ ਪਿੰਡ ਦੇ ਲੋਕਾਂ ਵੱਲੋਂ ਬੰਨ ਨੂੰ ਪੂਰਨ ਦੀਆਂ ਕੋਸ਼ਿਸ਼ਾਂ ਵੀ ਜਾਰੀ ਨੇ।
मेरे ख्याल में तो 2,500-1,500 किले तो तबाह हो गए और ये जब तक बंधेगा मेरे ख्याल में 8-9 हजार एकड़ ले लेगा ये दोनों।
ਪਾੜ ਪੈਣ ਕਾਰਨ ਢਾਣੀਆਂ 6 ਤੋਂ 7 ਫੁੱਟ ਪਾਣੀ ਭਰ ਗਿਆ ਹੈ ਅਤੇ ਹੁਣ ਇਹ ਪਾਣੀ ਘਰਾਂ ਦੇ ਅੰਦਰ ਵੀ ਵੜ ਰਿਹਾ ਹੈ।
ये जो टूटी है ना, ये कुडिया और मोडिया के बीच में जो 2 नंबर पुल पड़ता है ना, वहाँ टूटी है। बिल्कुल पुल के साथ में टूटी है। और यहाँ अपने जड़ों जुड़ों की वजह से कुछ अपने मिट्टी नरम हो, उसी वजह से मिट्टी मुट्टी लगा भी रहे थे।
ਦਰਅਸਲ ਘੱਗਰ ਦਰਿਆ ਦੇ ਇੱਕ ਪਾਸੇ ਹਰਿਆਣਾ ਤੇ ਦੂਜੇ ਪਾਸੇ ਪੰਜਾਬ ਹੈ। ਜਦੋਂ ਵੀ ਇਹ ਉਫਾਨ ਤੇ ਆਉਂਦਾ ਹੈ ਤਾਂ ਦੋਵੇਂ ਗੁਆਂਢੀ ਸੂਬਿਆਂ ਦੇ ਪਿੰਡਾਂ ਦੇ ਵਿੱਚ ਨੁਕਸਾਨ ਪਹੁੰਚਦਾ ਹੈ, ਪਰ ਹੁਣ ਹਰਿਆਣਾ ਵਾਲੇ ਪਾਸੇ ਪਾੜ ਪੈਣ ਕਾਰਨ ਪਾਣੀ ਦਾ ਸਾਰਾ ਵਹਾਅ ਉਸ ਪਾਸੇ ਜਾ ਰਿਹਾ ਹੈ।
ਔਰ ਕਾਬਲੇ ਗੌਰ ਹੈ ਕਿ ਘੱਗਰ ਲਗਾਤਾਰ ਡਰਾ ਰਿਹਾ ਸੀ, ਪਰ ਇਸ ਸਭ ਦੇ ਵਿਚਾਲੇ ਹੁਣ ਘੱਗਰ ਹਰਿਆਣਾ ਵਾਲੇ ਪਾਸੇ ਟੁੱਟਿਆ ਹੈ, ਪਰ ਘੱਗਰ ਦੇ ਵਿੱਚ ਪਾਣੀ ਵਧਿਆ ਹੈ ਜੋ ਚਿੰਤਾ ਨੂੰ ਵਧਾ ਰਿਹਾ ਹੈ। ਖੈਰ, ਜਦੋਂ 80 ਫੁੱਟ ਜੋ ਫਰਕ ਤਾਂ ਪੈਂਦਾ ਤੱਕ ਪਾਣੀ। ਅਗਲੀ ਖਬਰ ਦਾ ਘੱਗਰ ਪੰਜਾਬ ਦੇ ਵਿੱਚ ਲੰਬਾਈ ਚੱਲਦੀ ਹੈ, ਵਾਲੇ ਪਾਸੇ ਤੋਂ ਹੁੰਦੀ ਹੋਈ ਰਾਜਸਥਾਨ ਦੀ ਹੈ, ਕਿੰਨੇ ਲੰਬੇ ਕਿਲੋਮੀਟਰ ਹੈ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਸਮਾਣਾ ਤੋਂ, ਜਿੱਥੇ ਘੱਗਰ ਨੂੰ ਲੈ ਕੇ ਪਿੰਡ ਹਰਚੰਦ ਤੇ ਚੱਲ ਰਹੀ ਘੱਗਰ ਨੇ ਹੁਣ ਆਪਣਾ ਕਰ ਦਿੱਤਾ। ਕਿਸੇ ਵੀ ਤਰ੍ਹਾਂ ਦੀ ਤਬਾਹੀ ਤੋਂ ਬਚਣ ਦੇ ਲਈ ਪਿੰਡ ਦੇ ਲੋਕ ਆਪਣੇ ਪੱਧਰ ਤੇ ਹੀ ਮਿੱਟੀ ਦੇ ਅੰਦਰਾਰਾਂ ਨੂੰ ਭਰ ਰਹੇ ਨੇ ਤੇ ਬੰਨ ਮਜ਼ਬੂਤ ਕਰਨ ਦੇ ਵਿੱਚ ਲੱਗੇ ਨੇ।
ਘੱਗਰ ਦੇ ਹਲੇ ਹਾਲਾਤ ਇਹ ਨੇ ਜੀ, ਥੋੜ੍ਹਾ ਥੋੜ੍ਹਾ ਵਧੇ ਰਿਹਾ ਜੀ, ਕਿਉਂਕਿ ਇਹ ਮੋਰਚਾ ਸੰਭਾਲ ਕੇ ਰੱਖਣਾ ਪਊਗਾ। ਇੱਕ ਰਾਤ ਹਲੇ ਹੋਰ ਮਿਹਨਤ ਕਰਨੀ ਪਊਗੀ ਸਾਰਿਆਂ ਨੂੰ, ਦਿਨ ਰਾਤ। ਵੈਸੇ ਸਾਰੇ ਕਿਸਾਨ ਕਰ ਰਹੇ ਨੇ ਮਿਹਨਤ, ਔਰ ਜਿਹੜਾ ਮਗਲਾ ਪਾਣੀ ਖਿਲ ਰਿਹਾ ਉਹ ਹਲੇ ਉਰੇ ਆ ਰਿਹਾ।
ਕਿਸਾਨਾਂ ਦਾ ਕਹਿਣਾ ਹੈ ਕਿ ਝੋਨੇ ਦੀ ਫਸਲ ਪੱਕਣ ਦੀ ਕਗਾਰ ਦੇ ਉੱਤੇ ਹੈ ਤੇ ਜੇ ਬੰਨ ਨੂੰ ਢਾਹ ਲੱਗੀ ਤਾਂ ਵੱਡਾ ਖਤਰਾ ਹੋ ਸਕਦਾ ਹੈ।
ਅਸੀਂ ਜੀ ਲੋਕਾਂ ਦੇ ਸਹਿਯੋਗ ਨਾਲ 5 ਦਿਨਾਂ ਤੋਂ ਜਥੇਬੰਦੀ ਵੱਲੋਂ ਇੱਥੇ ਹੀ ਅਸੀਂ ਨਾਲ ਆ ਤੇ ਇਹ ਜਿਹੜਾ ਵਾ ਅਜੇ ਜਿਹੜਾ ਪਾਣੀ ਦਾ ਅਜੇ ਖਤਰਾ ਬਣਿਆ ਆ, ਕਿਉਂਕਿ ਅੱਗੇ ਜਿਹੜਾ ਟਾਂਗਰੀ ਜਿਹੜੇ ਪੈਂਦੇ ਆ, ਕਈ ਨਾਲੇ ਪੈਂਦੇ ਅੱਗੇ, ਉਹਨਾਂ ਦੇ ਕਾਰਨ ਇੱਥੇ ਪਾਣੀ ਨਹੀਂ ਗਾ ਘਟ ਰਿਹਾ।
ਕਾਬਲੇ ਗੌਰ ਹੈ ਕਿ ਸੁਖਨਾ ਲੇਕ ਦੇ ਵਿੱਚੋਂ ਪਾਣੀ ਛੱਡਣ ਕਾਰਨ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਇਆ ਹੈ। ਇਸ ਵਿਚਾਲੇ ਟਾਂਗਰੀ ਤੇ ਮਾਰਕੰਡਾ ਦਾ ਪਾਣੀ ਵੀ ਘੱਗਰ 'ਚ ਮਿਲਣ ਕਾਰਨ ਖਤਰਾ ਹੋਰ ਵਧਿਆ ਹੋਇਆ ਹੈ। ਔਰ ਇਹ ਚਿੰਤਾ ਨੂੰ ਵਧਾਉਣ ਵਾਲੀ ਹੈ ਖਬਰ ਇਸ ਕਰਕੇ ਵੀ ਹੈ ਕਿਉਂਕਿ ਪਾਣੀ ਲਗਾਤਾਰ ਵਧਿਆ ਔਰ ਜੇ ਪਹਾੜਾਂ ਦੇ ਵਿੱਚ ਬਰਸਾਤ ਜ਼ਿਆਦਾ ਹੋਈ ਜਾਂ ਸਾਡੇ ਮੈਦਾਨਾਂ 'ਚ ਵੀ ਹੋਈ ਤਾਂ ਫਿਰ ਦਿੱਕਤ ਹੋਰ ਵੱਧ ਸਕਦੀ ਹੈ, ਪੰਜਾਬ 'ਚ ਵੀ, ਹਰਿਆਣਾ 'ਚ ਵੀ। ਇਹ ਨੁਕਸਾਨ ਫਿਲਹਾਲ ਹਰਿਆਣਾ ਵਾਲੇ ਪਾਸੇ ਹੈ। ਮੈਂ ਇੱਕ ਹੋਰ ਤਸਵੀਰ ਤੁਹਾਨੂੰ ਦਿਖਾਣਾ ਹੈ, ਮਲੋਟ ਤੋਂ ਆ ਰਹੀ ਹੈ ਸਰਹੰਦ ਫੀਡਰ ਦੀ ਔਰ ਇਹ ਵੀ ਚਿੰਤਾ ਨੂੰ ਵਧਾ ਰਹੀ ਹੈ। ਸਕਰੀਨ ਦੇ ਉੱਤੇ ਆਏਗੀ। ਜੀ ਹਾਂ, ਬਿਲਕੁਲ ਨੱਕੋ ਨੱਕ। ਜੇਕਰ ਮੈਂ ਦੇਖਾਂ ਨਹਿਰ, ਆਮ ਤੌਰ ਤੇ ਨਹਿਰ ਜਦੋਂ ਆਪਾਂ ਸੜਕ ਤੋਂ ਖੜ ਕੇ ਦੇਖੀਏ ਤਾਂ 5-7 10 ਫੁੱਟ ਹੇਠਾਂ ਹੁੰਦੀ ਹੈ। ਇਹ ਬਿਲਕੁਲ ਨੱਕੋ ਨੱਕ ਹੈ, ਬਿਲਕੁਲ ਕੰਡਿਆਂ ਦੇ ਨਾਲ ਲੱਗੀ ਹੋਈ ਨਹਿਰ ਇਸ ਸਮੇਂ ਸਰਹੰਦ ਫੀਡਰ ਵਗ ਰਹੀ ਹੈ, ਚਿੰਤਾ ਨੂੰ ਵਧਾ ਰਹੀ ਹੈ। ਜੀ ਹਾਂ, ਕੁਝ ਥਾਵਾਂ ਤੇ ਓਵਰਫਲੋ ਹੋਈ ਹੈ। ਮਲੋਟ ਦੇ ਵਿੱਚ ਓਵਰਫਲੋ ਹੋਈ ਹੈ ਸਰਹੰਦ ਫੀਡਰ ਨਹਿਰ, ਪਿੰਡ ਮਾਹੂਆਣਾ ਦੀ ਕੋਲੇ ਓਵਰਫਲੋ ਹੋਈ ਹੈ ਔਰ ਕੰਡਿਆਂ ਨੂੰ ਪਾਰ ਕਰਕੇ ਖੇਤਾਂ ਦੇ ਵਿੱਚ ਪਾਣੀ ਵੜ ਗਿਆ। ਮੌਕੇ ਤੇ ਪਹੁੰਚੇ ਕਿਸਾਨਾਂ ਨੇ ਪਾਣੀ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਬਿਲਕੁਲ ਨਹਿਰ ਦੇ ਕੰਢੇ ਦੇ ਨਾਲ ਨਾਲ ਪਾਣੀ ਵਗ ਰਿਹਾ ਹੈ। ਲੋਕਾਂ ਦਾ ਇਲਜ਼ਾਮ ਹੈ ਕਿ ਅਧਿਕਾਰੀ ਤਾਂ ਪਹੁੰਚ ਹੀ ਨਹੀਂ ਰਹੇ। ਨਹਿਰ ਦੇ ਟੁੱਟਣ ਦਾ ਡਰ ਵੀ ਲੋਕਾਂ ਨੂੰ ਸਤਾ ਰਿਹਾ ਹੈ। ਮਲੋਟ ਗਿੱਦੜਬਾਹਾ ਦੇ ਵਿਚਾਲੇ ਸਰਹੰਦ ਤੇ ਰਾਜਸਥਾਨ ਫੀਡਰ ਦੋ ਵੱਡੀਆਂ ਨਹਿਰਾਂ ਵਗਦੀਆਂ ਨੇ। ਜਿਹੜੇ ਲੋਕ ਉੱਧਰ ਗਏ ਨੇ ਜਾਂ ਜਿਹੜੇ ਇਸ ਸਮੇਂ ਸਾਡੇ ਨਾਲ ਮਾਲਵੇ ਤੋਂ ਜੁੜੇ ਹੋਏ ਨੇ, ਉਹ ਬਾਖੂਬੀ ਸਮਝਦੇ ਹੋਣਗੇ ਵੀ ਜੇਕਰ ਕੋਈ ਵੀ ਨਹਿਰ ਦੇ ਵਿੱਚ ਇਹਨਾਂ ਦੇ ਵਿੱਚੋਂ ਟੁੱਟੀ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਅੰਦਾਜ਼ਾ ਲਗਾਉਣਾ ਮੁਸ਼ਕਿਲ ਹੈ, ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋ ਸਕਦਾ ਹੈ। ਕੁਝ ਤਸਵੀਰਾਂ ਨੇ, ਲੋਕ ਆਪਣੇ ਪੱਧਰ ਦੇ ਉੱਤੇ ਲੱਗੇ ਹੋਏ।
ਚੇਤਨਪੁਰਾ ਇਸ ਸਮੇਂ ਸਾਡੇ ਸਹਿਯੋਗੀ ਫੋਨ ਲਾਈਨ ਤੇ ਸਾਡੇ ਨਾਲ ਨੇ। ਚੇਤਨ, ਥੋੜਾ ਜਿਹਾ ਦੱਸੋ ਕਿੱਥੇ ਐਗਜ਼ੈਕਟਲੀ ਇਹ ਮਲੋਟ ਦੇ ਵਿੱਚ ਸਿਚੁਏਸ਼ਨ ਹੈ, ਪਾਣੀ ਓਵਰਫਲੋ ਹੋਇਆ ਹੈ, ਕੀ ਕੁਝ ਇਸ ਸਮੇਂ ਹਾਲਾਤ ਹੈ ਉੱਥੇ?
ਹਾਂਜੀ, ਜਿਹੜੀਆਂ ਇਹ ਹਰੀ ਦੇ ਪੱਤਨ ਤੋਂ ਦੋ ਨਹਿਰਾਂ ਜਿਹੜੀਆਂ ਇਕੱਠੀਆਂ ਨਿਕਲਦੀਆਂ, ਰਾਜਸਥਾਨ ਫੀਡਰ ਇੱਕ ਤੇ ਸਰਹੰਦ ਫੀਡਰ ਨਹਿਰ, ਇਹ ਜਿਹੜੀਆਂ ਇੱਥੋਂ ਆ ਕੇ ਜਿਹੜੇ ਗਿੱਦੜਬਾਹਾ ਦੇ ਨਾਲ ਹੋ ਕੇ ਲੰਬੀ ਦੇ ਨਾਲ ਦੀਆਂ ਗੁਜ਼ਰਦੀਆਂ। ਇਹ ਥਾਂ ਦੇ ਉੱਤੇ ਮਹੂਆਣਾ ਪਿੰਡ ਜਿਹੜੇ ਲੰਬੀ ਦੇ ਨਾਲ ਪੈਂਦਾ, ਅਵਲਖਾਨ ਤੇ ਆਪਣੇ ਉਹਨਾਂ ਮਹੂਆਣੇ ਦੇ ਜਿਹੜੇ ਖੇਤਾਂ ਦੇ ਵਿੱਚ ਪਾਣੀ ਇਹਦਾ ਜ਼ਿਆਦਾ ਆਉਣ ਕਰਕੇ ਓਵਰਫਲੋ ਹੋ ਗਿਆ ਤੇ ਜਿਹੜੀ ਨਹਿਰ ਦੀ ਪਟੜੀ ਆ ਉਹਦੇ ਉੱਤੋਂ ਦੀ ਪਾਣੀ ਜਿਹੜਾ ਖੇਤਾਂ ਵਿੱਚ ਜਾਣ ਲੱਗ ਗਿਆ। ਕਈ ਥਾਂ ਥੋੜੇ ਘਾਰੇ ਪੈ ਗਏ ਸੀਗੇ। ਜਦੋਂ ਕਿਸਾਨਾਂ ਨੂੰ ਪਤਾ ਲੱਗਿਆ, ਆਪ ਆਪਦੇ ਕਿਸਾਨ ਆਪਦਾ ਟਰੈਕਟਰ ਲੈ ਕੇ ਹੋਰ ਲੈ ਕੇ ਉੱਥੇ ਜਿਹੜੇ ਮੌਕੇ ਤੇ ਪਹੁੰਚੇ। ਉੱਤੋਂ ਅੱਜ ਜਿਹੜਾ ਬਰਸਾਤ ਵੀ ਜਿਹੜੀ 1 ਵਜੇ ਤੋਂ ਬਾਅਦ ਜਿਹੜੀ ਜ਼ਿਆਦਾ ਹੋ ਰਹੀ ਸੀਗੀ, ਉਹਦੇ ਵਿੱਚ ਜਾ ਕੇ ਕਿਸਾਨਾਂ ਨੇ ਜਿਵੇਂ ਮਿੱਟੀ ਨਾਲ ਲਾ ਕੇ ਗੱਟੇ ਭਰ ਭਰ ਕੇ ਉਸ ਥਾਂ ਦੇ ਉੱਤੇ ਲਾਤਾ। ਉਸ ਤੋਂ ਬਾਅਦ ਜਿਹੜੇ ਖਬਰਾਂ ਚੱਲਣ ਨਾਲ ਹੋਣ ਨਾਲ ਕੁਝ ਜਿਹੜਾ ਹੁਣ ਪਾਣੀ ਦਾ ਲੈਵਲ ਥੋੜਾ ਬਹੁਤ ਅਜੇ ਤੱਕ ਹੋਇਆ, ਜ਼ਿਆਦਾ ਨਹੀਂ ਡਾਊਨ ਹੋਇਆ, ਪਰ ਉਹ ਘਟਿਆ। ਪਰ ਜਿਹੜੇ ਜਿਹੜੇ ਥਾਂ ਦੇ ਉੱਤੇ ਜਗ੍ਹਾ ਦੇ ਉੱਤੇ ਥੋੜਾ ਨੀਵੀਂ ਲੱਗਦੀ ਸੀ ਪਟੜੀ, ਉਹਦੇ ਉੱਤੇ ਕਿਸਾਨਾਂ ਦੁਆਰਾ ਆਪਦੇ ਦਰੋਂ ਜਿਹੜੇ ਗੱਟੇ ਤੇ ਮਿੱਟੀ ਲਾਈ ਗਈ ਹੈ ਵੀ ਇੱਕ ਵਾਰ ਜਿਹੜੇ ਰੋਕਿਆ ਗਿਆ, ਜਿਹੜੇ ਵੱਡਾ ਜਿਹੜਾ ਖਤਰਾ ਹੋਣ ਤੋਂ ਜਿਹੜਾ ਟਲ ਗਿਆ ਗਿਆ, ਕਿਉਂਕਿ ਨਾਲ ਜਿਹੜੇ ਦੂਜੇ ਪਿੰਡ ਵੀ ਲੱਗਦੇ ਆ, ਮਹੂਆਣਾ ਪਿੰਡ ਬਿਲਕੁਲ ਨਾਲ ਲੱਗਦਾ, ਅਵਲਖਾਨਾ ਪਿੰਡ ਵੀ ਜਿਹੜਾ ਨਾਲ ਲੱਗਦਾ। ਜੇ ਨਹਿਰ ਦਾ ਹੁੰਦਾ ਤਾਂ ਬਹੁਤ ਵੱਡੀ ਜਿਹੜੀ ਨਹਿਰ ਦਾ ਇੱਕ ਜਿਹੜਾ ਇੱਧਰ ਆਪਣੇ ਉਹਨਾਂ ਪਾਣੀ ਜਿਹੜਾ ਜਾ ਸਕਦਾ, ਕਾਫੀ ਨੁਕਸਾਨ ਹੋਣ ਦੀ ਜਿਹੜੀ ਸੰਭਾਵਨਾ।
ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤਾਂ ਫਿਲਹਾਲ ਜਿਵੇਂ ਸਾਡੇ ਸਹਿਯੋਗੀ ਦੱਸ ਰਹੇ ਨੇ ਕਿ ਫਿਲਹਾਲ ਜਿਹੜਾ ਉਹ ਮਿੱਟੀ ਪਾ ਦਿੱਤੀ ਗਈ, ਗੱਟੇ ਗੁੱਟੇ ਲਗਾ ਕੇ ਖਤਰਾ ਟਾਲਿਆ, ਪਰ ਚਿੰਤਾ ਜ਼ਰੂਰ ਇਸ ਸਮੇਂ ਹੈਗੀ। ਅਗਲੇ ਪਾਸੇ ਅਸੀਂ ਵਧਦੇ ਹਾਂ, ਪਟਿਆਲਾ ਦਾ ਰੁਖ ਕਰਾਂਗੇ। ਪਟਿਆਲਾ ਦੇ ਕਈ ਪਿੰਡਾਂ ਦੇ ਵਿੱਚ ਅਜੇ ਵੀ ਹੜ੍ਹ ਦਾ ਖਤਰਾ ਮੰਡਰਾ ਰਿਹਾ ਅਤੇ ਹਾਲਾਤ ਅਜਿਹੇ ਨੇ ਕਿ ਹਰਿਆਣਾ ਦੀ ਸਰਹੱਦ ਦੇ ਨਾਲ ਲੱਗਦੇ ਬੁੱਧਮੋਰ, ਬੀਬੀਪੁਰ ਸਣੇ ਕਈ ਪਿੰਡਾਂ ਦੇ ਵਿੱਚ ਅਜੇ ਵੀ ਪਾਣੀ ਹੈ। ਇੱਥੇ ਘੱਗਰ, ਟਾਂਗਰੀ ਤੇ ਮਾਰਕੰਡਾ ਨਦੀ ਦੀ ਤਿੱਕੜੀ ਕਹਿਰ ਵਰਾ ਰਹੀ ਹੈ। ਝੋਨੇ ਦੀ ਫਸਲ ਨੂੰ ਕਾਫੀ ਨੁਕਸਾਨ ਪਹੁੰਚਿਆ ਹੈ। ਕਿਸਾਨਾਂ ਦੀ ਲੱਖਾਂ ਦੀ ਮਸ਼ੀਨਰੀ ਪਾਣੀ 'ਚ ਡੁੱਬ ਗਈ ਹੈ। ਕੀੜੇਮਾਰ ਦਵਾਈਆਂ ਤੇ ਖਾਦ ਤੱਕ ਨੂੰ ਪਾਣੀ ਨੇ ਨਸ਼ਟ ਕਰ ਦਿੱਤਾ ਹੈ।
ਵਗ ਜਾਣਾ, ਜਿੰਨਾ ਪਾਣੀ ਆਵਾ ਇਸ ਸਾਲ ਸਾਰੀ ਫਸਲ ਮਰ ਜਾਂਦੀ ਹੈ। ਇੱਕ ਸਾਲ ਪਹਿਲਾਂ ਆਇਆ ਤਾ, ਤਿੰਨ ਟਰੈਕਟਰ ਮਾਰੇ ਡੁੱਬੇ ਖੜੇ ਰਹੇ ਅੰਦਰ।
ਕੋਈ ਮਦਦ ਮਿਲੀ?
ਹਾਂ, ਕੋਈ ਮਦਦ ਨਹੀਂ ਮਿਲੀ।
ਲੋਕਾਂ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਇਹ ਹੜ੍ਹ ਕੋਈ ਪਹਿਲੀ ਵਾਰ ਨਹੀਂ ਆਇਆ, ਬਲਕਿ ਜਦੋਂ ਵੀ ਘੱਗਰ, ਮਾਰਕੰਡਾ ਤੇ ਟਾਂਗਰੀ ਨਦੀ ਉਫਾਨ ਦੇ ਉੱਤੇ ਆਉਂਦੇ ਨੇ ਤਾਂ ਸਭ ਤੋਂ ਪਹਿਲਾਂ ਇਹੋ ਪਿੰਡ ਡੁੱਬਣੇ ਸ਼ੁਰੂ ਹੁੰਦੇ ਨੇ।
ਆਈ ਸਾਲ ਫਸਲਾਂ ਦਾ ਨੁਕਸਾਨ ਹੁੰਦਾ। ਪਹਿਲਾਂ 23 ਚ ਆਏ ਸੀ, ਉਹਨਾਂ ਨੇ ਪਹਿਲਾਂ ਮਾਰ ਕੀਤੀ ਸੀ, ਚਲੋ ਫੇਰ ਸੋਚਿਆ ਵੀ ਹੁਣ ਫੇਰ ਠੇਕੇ ਤੇ ਲੈ ਕੇ ਆਪਣਾ ਸੁਧਾਰ ਕਰੀਏ।
ਜਿਹਨਾਂ ਲੋਕ ਪਏ
ਐਤਕੀ ਫੇਰ ਉਹੀ ਕੰਮ ਹੋ ਗਿਆ। ਠੇਕੇ ਤੇ ਪੈਲੀ ਹੈ, ਟਰੈਕਟਰ ਆਪਣਾ ਅੰਦਰ ਖੜਾ ਹੈ, ਮੈਂ ਦੇਖਿਆ ਨਹੀਂ ਜਾਂਦਾ ਹੈਗਾ।
ਕਾਬਲੇ ਗੌਰ ਹੈ ਕਿ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਇਸ ਸਮੇਂ 750 ਫੁੱਟ ਤੋਂ ਵੀ ਪਾਰ ਹੈ, ਜੋ ਖਤਰੇ ਦੇ ਨਿਸ਼ਾਨ ਤੋਂ ਕਰੀਬ 2 ਫੁੱਟ ਜ਼ਿਆਦਾ ਹੈ। ਤੁਸੀਂ ਇਸ ਗੱਲ ਤੇ ਵੀ ਗੌਰ ਕਰੋ ਕਿ ਹੁਣ ਇਸ ਸਮੇਂ ਖਬਰਾਂ ਸਤਲੁਜ ਜਾਂ ਘੱਗਰ ਦੇ ਨਾਲ ਜੁੜੀਆਂ ਆ ਰਹੀਆਂ ਨੇ, ਯਾਨੀ ਕਿ ਖਤਰਾ ਬਿਆਸ ਤੇ ਰਾਵੀ ਦਾ ਜਿੰਨਾ ਸੀ ਉਨਾ ਹੀ ਘੱਗਰ ਤੇ ਸਤਲੁਜ ਦਾ ਵੀ ਹੈ। ਇਸ ਸਮੇਂ ਘੱਗਰ ਦੇ ਉੱਤੇ ਬਹੁਤ ਨਜ਼ਰਾਂ ਨੇ। ਘੱਗਰ ਦੀ ਵਜ੍ਹਾ ਨਾਲ ਨੁਕਸਾਨ ਹਮੇਸ਼ਾ ਅਸੀਂ ਦੇਖਦੇ ਹਾਂ ਕਿ ਹੁੰਦਾ ਹੈ ਤੇ ਇੱਕ ਵਾਰ ਫਿਰ ਤੋਂ ਚਿੰਤਾ ਵਧੀ ਹੋਈ ਹੈ।